ਪ੍ਰਧਾਨ ਮੰਤਰੀ ਆਇਆ ਪਰਸੋਂ, ਉਹ ਮੈਨੂੰ ਗਾਲਾਂ ਕੱਢ ਗਿਆ 2 ਦਿਨ, ਕਹਿੰਦੇ ਮੈਂ ਜੇਲ੍ਹ 'ਚ ਕਿਉਂ ਮਿਲਣ ਗਿਆ ਇਹਨਾਂ ਨੂੰ।
जो कागजी सीएम है उन्हें दिल्ली दरबार में हाजिरी लगाने से ही फुर्सत नहीं है।
ਆਪਣੇ ਵਾਲਾ ਦਿੱਲੀ ਦਰਬਾਰ ਦੇਖਿਆ ਇਹਨਾਂ ਨੇ? ਸ਼ਿਵਰਾਜ ਚੌਹਾਨ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਖੱਟਰ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਰਮਨ ਸਿੰਘ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਵੈਂਕਈਆ ਨਾਇਡੂ ਦੀ ਰਾਜਨੀਤੀ ਖਤਮ ਕਰਕੇ ਰੱਖਤੀ। ਜਿਹੜਾ ਦਿੱਲੀ ਦਰਬਾਰ 'ਚ ਹਾਜ਼ਰੀ ਨਹੀਂ ਲਵਾਉਂਦਾ ਉਹਨੂੰ ਚੱਕ ਕੇ ਮਾਰਦੇ। ਸਭ ਤੋਂ ਵੱਡਾ ਦਰਬਾਰ ਤਾਂ ਤੁਸੀਂ ਲਾਇਆ ਹੋਇਆ ਚਮਚਾਗਿਰੀ ਦਾ। ਦੋ ਬੰਦਿਆਂ ਤੋਂ ਬਾਅਦ ਨਾਂ ਨਹੀਂ ਜਾਣਦਾ ਦੇਸ਼ ਕਿਸੇ ਮੰਤਰੀ ਦਾ, ਕਿਸੇ ਨੂੰ ਆਉਣ ਹੀ ਨਹੀਂ ਦਿੰਦੇ ਮੂਹਰੇ। ਵਿਦੇਸ਼ ਮੰਤਰੀ ਕਦੇ ਵਿਦੇਸ਼ ਨਹੀਂ ਗਿਆ, ਉਹ ਤਾਂ ਸਿਰਫ ਪ੍ਰਧਾਨ ਮੰਤਰੀ ਨੂੰ ਲੈਣ ਤੇ ਛੱਡਣ ਜਾਂਦਾ ਬਸ।
सारे मंत्री संतरी मौज कर रहे हैं। ऐसे लोग न punjab का भला कर सकते हैं, न आपके बच्चों के भविष्य के लिए कुछ देख करके जा सकते हैं।
एक उनका कह रहा है कि मोदी जी भगवान का रूप हैं, भगवान जगन्नाथ मोदी जी के भक्त हैं। ਤੁਸੀਂ ਦੇਖੋ ਹੰਕਾਰ ਦੀ ਹਾਈਟ। 2014 ਚ ਕਹਿੰਦਾ ਮੈਂ ਪ੍ਰਧਾਨ ਸੇਵਕ, 2019 ਚ ਕਹਿੰਦਾ ਮੈਂ ਚੌਂਕੀਦਾਰ, 2024 ਚ ਕਹਿੰਦਾ ਮੈਂ ਭਗਵਾਨ ਦਾ ਅਵਤਾਰ। ਕਿੱਥੇ ਤੱਕ ਪਹੁੰਚ ਗਿਆ ਹੈ? ਇਹ ਹੰਕਾਰ ਹੈ ਜੀ। ਪ੍ਰਧਾਨ ਮੰਤਰੀ ਦਾ ਭਾਸ਼ਣ ਬਦਲ ਗਿਆ। ਪ੍ਰਧਾਨ ਮੰਤਰੀ ਕਦੇ ਇਸ ਲੈਵਲ ਤੇ ਦੇਖਿਆ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਬੋਲਦਾ ਕਿ ਜੇ ਸਾਨੂੰ ਵੋਟ ਨਾ ਪਾਈ ਤਾਂ ਇੰਡੀਆ ਗਠਬੰਧਨ ਵਾਲੇ ਤੁਹਾਡੀਆਂ 3 ਬੱਕਰੀਆਂ ਚੋਂ 2 ਬੱਕਰੀਆਂ ਲੈ ਜਾਣਗੇ? ਪ੍ਰਧਾਨ ਮੰਤਰੀ ਬੋਲ ਰਹੇ, 2 ਮੱਝਾਂ ਚੋਂ ਇੱਕ ਮੱਝ ਲੈ ਜਾਣਗੇ। ਜੇ ਤੁਹਾਡੇ ਕੋਲ 2 ਚੱਪਲਾਂ ਨੇ, ਇੱਕ ਚੱਪਲ ਚੱਕ ਕੇ ਲੈ ਜਾਣਗੇ। ਜੇ ਤੁਹਾਡੇ ਕੋਲ ਸਾਈਕਲ ਹੈ, ਉਹਦਾ ਹੈਂਡਲ ਲੈ ਜਾਣਗੇ ਜਾਂ ਪੈਡਲ ਲੈ ਜਾਣਗੇ। ਇਹ ਸਰਪੰਚ ਲੈਵਲ ਤੱਕ ਦੇ ਵੀ ਮਸਲੇ ਨਹੀਂ ਹੈਗੇ। ਹਿੰਦੀ ਦੇ ਵਿੱਚ ਮੂਲ ਲਫ਼ਜ਼ ਸ਼ਬਦ 1.5 ਲੱਖ ਹੈ, ਬਾਕੀ ਹਰ ਭਾਸ਼ਾ ਅਡਾਪਟ ਕਰਦੀ ਹੈ, ਸੰਸਕ੍ਰਿਤ ਚੋਂ, ਉਰਦੂ ਚੋਂ, ਫਾਰਸੀ ਚੋਂ। ਹਿੰਦੀ ਕੋਲੇ 6.5 ਲੱਖ ਲਫ਼ਜ਼ ਹੈ ਹਿੰਦੀ ਕੋਲੇ, ਪ੍ਰਧਾਨ ਮੰਤਰੀ ਕੋਲੇ 10 ਹੈ। ਹਿੰਦੁਸਤਾਨ, ਪਾਕਿਸਤਾਨ, ਕਬਰਸਤਾਨ, ਸ਼ਮਸ਼ਾਨ, ਗਾਏ, ਭੈਂਸ, ਬੱਕਰੀ, ਮਟਨ, ਮਛਲੀ, ਮੰਗਲ ਸੂਤਰ। ਸਵਾ ਸਾਲ 1.5 ਸਾਲ ਜਿੱਦ ਕਰੀ ਬੈਠਾ ਰਿਹਾ, ਪਰ 1.5 ਸਾਲ ਬਾਅਦ ਮਾਫੀ ਮੰਗਣੀ ਪੈ ਗਈ ਕਿ ਮੇਰੀ ਤਪੱਸਿਆ ਮੇਂ ਕਹੀਂ ਕਮੀ ਰਹਿ ਗਈ ਹੈ। ਪ੍ਰਧਾਨ ਮੰਤਰੀ 10 ਸਾਲ ਬਾਅਦ ਇੱਕ ਸਕੂਲ ਨਹੀਂ ਗਿਣਾ ਸਕਦਾ, ਇੱਕ ਨੌਕਰੀ ਨਹੀਂ ਗਿਣਾ ਸਕਦਾ। ਮੰਗਲ ਸੂਤਰ, ਮਟਨ, ਮਛਲੀ, ਪਾਕਿਸਤਾਨ, ਬਸ। ਤੇ ਦੇਸ਼ ਦੇ ਗ੍ਰਹਿ ਮੰਤਰੀ ਬਣ ਕੇ ਧਮਕੀਆਂ ਦੇਣ ਆ ਗਏ ਪੰਜਾਬੀਆਂ ਨੂੰ, ਅਸੀਂ punjab ਦੀ ਸਰਕਾਰ ਤੋੜ ਦਾਂਗੇ। 92 ਸੀਟਾਂ ਨੇ ਜੀ, ਤੋੜਨ ਵਾਲਿਆਂ ਕੋਲੇ ਕਿੰਨੀਆਂ ਨੇ? 3। ਰਾਸ਼ਟਰਪਤੀ ਰਾਜ ਲਾਉਂਗੇ, 356 ਯੂਜ਼ ਕਰੋਗੇ ਜਾਂ ਬੰਦੇ ਖਰੀਦੋਗੇ ਜਾਂ ਕੀ ਕਰੋਗੇ? ਇਹ punjab ਹੈ ਜੀ, ਪੰਜਾਬੀ ਅਣਖ ਤੇ ਇੱਜ਼ਤ ਲਈ ਮਰ ਮਿਟਦੇ ਹੈ। ਅਮਿਤ ਸ਼ਾਹ ਜੀ ਲੁਧਿਆਣੇ ਆਏ ਸੀ, ਤੁਸੀਂ ਸਾਰਿਆਂ ਨੇ ਕਵਰ ਕੀਤਾ ਹੋਣਾ, ਤੁਸੀਂ ਸੁਣਿਆ ਹੋਣਾ। ਉਹ ਲੋਕ ਸਭਾ ਦੇ ਵਿੱਚ ਵੋਟਾਂ ਮੰਗਣ ਦੀ ਬਜਾਏ ਪੰਜਾਬੀਆਂ ਨੂੰ ਧਮਕੀ ਦੇ ਕੇ ਗਏ ਹੈ ਕਿ 4 ਜੂਨ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ ਅਸੀਂ, ਭਗਵੰਤ ਮਾਨ ਸੀਐਮ ਨਹੀਂ ਰਹੂਗਾ। ਇਲੈਕਸ਼ਨ ਤਾਂ ਸੈਂਟਰ ਸਰਕਾਰ ਦੀ ਹੈ ਤੇ ਉਹ ਇੱਦਾਂ ਧਮਕੀਆਂ ਦੇ ਰਹੇ ਇੱਕ ਚੁਣੀ ਹੋਈ ਸਰਕਾਰ ਨੂੰ। ਅਸਲ 'ਚ ਨਾ ਖੂਨ ਮੂੰਹ ਨੂੰ ਲੱਗਿਆ ਹੋਇਆ ਹੈ। ਪਹਿਲਾਂ ਇਹ ਹੋਰਨਾਂ ਪਾਰਟੀਆਂ ਦੇ ਐਮਐਲਏ ਖਰੀਦਦੇ ਰਹੇ ਹੈ, ਅਸਤੀਫੇ ਦਵਾਉਂਦੇ ਰਹੇ ਹੈ, ਬਾਈ ਇਲੈਕਸ਼ਨਾਂ ਰਾਹੀਂ ਜਿੱਤਦੇ ਰਹੇ ਹੈ। ਜਿਵੇਂ ਚੰਡੀਗੜ੍ਹ 'ਚ ਮੇਅਰ ਦਾ ਕੀਤਾ ਸੀ, ਉਹ ਤਾਂ ਖੁਸ਼ਕਿਸਮਤੀ ਨਾਲ ਕੈਮਰੇ ਲੱਗੇ ਹੋਏ ਸੀ ਤੇ ਸੁਪਰੀਮ ਕੋਰਟ ਨੇ ਫੈਸਲਾ ਕਰਤਾ। ਪੰਜਾਬੀ ਜਿਹੜੇ ਨੇ ਦੇਸ਼ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਲੈਣ ਵਾਸਤੇ ਪੰਜਾਬੀਆਂ ਦੀਆਂ ਨੇ। ਅਸੀਂ ਦੇਸ਼ ਲੈ ਕੇ ਦਿੱਤਾ ਸਾਡੇ ਪੁਰਖਿਆਂ ਨੇ, ਤੇ ਦੇਸ਼ ਦੇ ਗ੍ਰਹਿ ਮੰਤਰੀ ਬਣ ਕੇ ਧਮਕੀਆਂ ਦੇਣ ਆ ਗਏ ਪੰਜਾਬੀਆਂ ਨੂੰ। ਪਿਆਰ ਨਾਲ ਸਾਥੋਂ ਜੋ ਮਰਜ਼ੀ ਕਰਾ ਲਓ, ਪਰ ਜੇ ਤੁਹਾਨੂੰ ਪੰਜਾਬੀਆਂ ਨੂੰ ਕੋਈ ਧਮਕੀ ਦੇਊਗਾ ਜਾਂ ਡਰਾਊਗਾ, ਉਹਦਾ ਬਹੁਤ ਉਲਟਾ ਅਸਰ ਹੁੰਦਾ। ਇਹ ਕਿਸਾਨਾਂ ਦੇ ਅੰਦੋਲਨ ਵੇਲੇ ਦੇਖਿਆ ਹੋਇਆ ਲੋਕਾਂ ਨੇ, ਮੋਦੀ ਨੇ ਵੀ ਦੇਖਿਆ ਹੋਇਆ ਕਿ ਸਵਾ ਸਾਲ ਡੇਢ ਸਾਲ ਜਿੱਦ ਕਰੀ ਬੈਠਾ ਰਿਹਾ, ਪਰ ਡੇਢ ਸਾਲ ਬਾਅਦ ਮਾਫੀ ਮੰਗਣੀ ਪੈ ਗਈ ਕਿ ਮੇਰੀ ਤਪੱਸਿਆ ਮੇਂ ਕਹੀਂ ਕਮੀ ਰਹਿ ਗਈ ਹੈ। ਸੋ ਇਹ ਗੱਲ ਕਹਿਣਾ ਕਿ ਅਸੀਂ ਪੰਜਾਬ ਦੀ ਸਰਕਾਰ ਤੋੜ ਦਾਂਗੇ, 92 ਸੀਟਾਂ ਨੇ ਜੀ, ਤੋੜਨ ਵਾਲਿਆਂ ਕੋਲੇ ਕਿੰਨੀਆਂ ਨੇ? 3। ਉਹ 3 ਵੀ ਨਹੀਂ ਆਉਣੀਆਂ ਇਸ ਵਾਰ, ਜਦੋਂ ਇਲੈਕਸ਼ਨ ਹੋਊਗੀ ਉਹ 'ਚ 3 ਵੀ ਨਹੀਂ ਆ ਰਹੀਆਂ। ਬੀਜੇਪੀ ਜ਼ੀਰੋ ਹੋ ਰਹੀ ਹੈ ਪੰਜਾਬ ਚੋਂ ਤੇ ਧਮਕੀਆਂ ਦੇ ਰਹੇ ਕਿ ਸਰਕਾਰ ਤੋੜ ਦਾਂਗੇ ਅਸੀਂ, ਅਰਵਿੰਦ ਕੇਜਰੀਵਾਲ ਜੇਲ੍ਹ ਚਲਾ ਜਾਊਗਾ 2 ਜੂਨ ਨੂੰ, ਉਹ ਤੋਂ ਬਾਅਦ ਸਰਕਾਰ ਤੋੜ ਦਾਂ। ਕਮਾਲ ਦੀ ਗੱਲ ਹੈ। ਸਾਨੂੰ ਕੀ ਸਮਝਦੇ ਤੁਸੀਂ? ਵਿਕਾਊ ਮਾਲ ਸਮਝੇ ਸਾਨੂੰ? ਅਮਿਤ ਸ਼ਾਹ ਜੀ, ਕੀਮਤ ਉਹਦੀ ਲੱਗਦੀ ਹੈ ਜਿਹੜਾ ਮੰਡੀ 'ਚ ਹੋਵੇ, ਜਿਹੜਾ ਮੰਡੀ 'ਚ ਹੈ ਨਹੀਂ ਉਹਦੀ ਕੀਮਤ ਕੀ ਲਾ ਦੋਗੇ? 92 ਸੀਟਾਂ ਦਿੱਤੀਆਂ ਲੋਕਾਂ ਨੇ, 40 40 50 50 60 60 70 70 ਹਜ਼ਾਰ ਤੇ ਜਿੱਤੇ ਹੋਏ ਆ, ਕੋਈ ਛੋਟਾ ਮਾਰਜਨ ਨਹੀਂ ਹੈਗਾ। ਤੇ ਤੁਸੀਂ ਸੋਚਦੇ ਹੋ ਵੀ ਅਸੀਂ ਇੱਦਾਂ ਹੀ ਤੋੜ ਦਾਂਗੇ? ਆਮ ਆਦਮੀ ਪਾਰਟੀ ਕੋਈ ਛੋਟਾ ਮੋਟਾ ਕੋਈ ਡੱਕਾ ਹੈ ਕਹਿੰਦੇ ਟੁੱਟ ਜੂਗੀ? ਆਮ ਆਦਮੀ ਪਾਰਟੀ ਸੰਗਠਨ ਹੈ, ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਦੀ ਸੋਚ ਹੈ। ਕੇਜਰੀਵਾਲ ਇੱਕ ਵਿਅਕਤੀ ਥੋੜ੍ਹੀ ਹੈ, ਵਿਅਕਤੀ ਨੂੰ ਅੰਦਰ ਕਰ ਦੋਗੇ, ਸੋਚ ਨੂੰ ਕਿਵੇਂ ਅੰਦਰ ਕਰੋਗੇ? ਪਹਿਲਾਂ ਕਰਕੇ ਦੇਖ ਲਿਆ ਇਹਨਾਂ ਨੇ ਅੰਦਰ। ਹੇਮੰਤ ਸੋਰੇਨ ਨੂੰ ਅੰਦਰ ਕਰਤਾ, ਕਹਿੰਦੇ ਲੜ ਇਲੈਕਸ਼ਨ ਸਾਡੇ ਨਾਲ ਹੁਣ। ਸ਼ਿਵ ਸੈਨਾ ਤੋੜਤੀ, ਕਹਿੰਦੇ ਲੜੋ ਹੁਣ। ਸ਼ਰਦ ਪਵਾਰ ਦੀ ਪਾਰਟੀ ਤੋੜਤੀ, ਕਹਿੰਦੇ ਲੜੋ ਸਾਡੇ ਨਾਲ। ਅਰਵਿੰਦ ਜੀ ਨੂੰ ਅੰਦਰ ਕਰਤਾ, ਕਹਿੰਦੇ ਲੜੋ ਸਾਡੇ ਨਾਲ। ਸਾਰੀਆਂ ਵਿਰੋਧੀ ਪਾਰਟੀਆਂ ਨੂੰ ਅੰਦਰ ਕਰਕੇ ਈਡੀ ਭੇਜ ਕੇ ਕਦੇ ਕੁਝ ਡਰਾ ਕੇ ਬਾਅਦ 'ਚ ਕਹਿੰਦੇ ਇਲੈਕਸ਼ਨ ਲੜ ਲਓ ਸਾਡੇ ਨਾਲ ਹੁਣ। ਪ੍ਰਧਾਨ ਮੰਤਰੀ ਆਇਆ ਪਰਸੋਂ, ਉਹ ਮੈਨੂੰ ਗਾਲਾਂ ਕੱਢ ਗਿਆ 2 ਦਿਨ।
ਕਹਿੰਦੇ ਮੈਂ ਜੇਲ੍ਹ 'ਚ ਕਿਉਂ ਮਿਲਣ ਗਿਆ ਇਹਨਾਂ ਨੂੰ? ਕੀ ਗੱਲ, ਮੇਰੇ ਬੌਸ ਨੇ, ਪਾਰਟੀ ਦੇ ਨੈਸ਼ਨਲ ਕਨਵੀਨਰ ਨੇ, ਜੇਲ੍ਹ 'ਚ ਮਿਲਣ ਨਹੀਂ ਜਾ ਸਕਦੇ? ਮਤਲਬ ਹੱਦ ਹੈਰਾਨੀ ਦੀ। ਕਹਿੰਦੇ ਕਿ ਦਿੱਲੀ ਦਰਬਾਰ, ਇਹ ਕਿਹੜਾ ਦਿੱਲੀ ਦਰਬਾਰ ਹੈ? ਆਪਣੇ ਵਾਲਾ ਦਿੱਲੀ ਦਰਬਾਰ ਦੇਖਿਆ ਇਹਨਾਂ ਨੇ? ਸ਼ਿਵਰਾਜ ਚੌਹਾਨ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਖੱਟਰ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਰਮਨ ਸਿੰਘ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਵੈਂਕਈਆ ਨਾਇਡੂ ਦੀ ਰਾਜਨੀਤੀ ਖਤਮ ਕਰਕੇ ਰੱਖਤੀ। ਜਿਹੜਾ ਦਿੱਲੀ ਦਰਬਾਰ 'ਚ ਹਾਜ਼ਰੀ ਨਹੀਂ ਲਵਾਉਂਦਾ ਉਹਨੂੰ ਚੱਕ ਕੇ ਮਾਰਦੇ। ਸਭ ਤੋਂ ਵੱਡਾ ਦਰਬਾਰ ਤਾਂ ਤੁਸੀਂ ਲਾਇਆ ਹੋਇਆ ਚਮਚਾਗਿਰੀ ਦਾ। ਦੋ ਬੰਦਿਆਂ ਤੋਂ ਬਾਅਦ ਨਾਂ ਨਹੀਂ ਜਾਣਦਾ ਦੇਸ਼ ਕਿਸੇ ਮੰਤਰੀ ਦਾ, ਕਿਸੇ ਨੂੰ ਆਉਣ ਹੀ ਨਹੀਂ ਦਿੰਦੇ ਮੂਹਰੇ। ਵਿਦੇਸ਼ ਮੰਤਰੀ ਕਦੇ ਵਿਦੇਸ਼ ਨਹੀਂ ਗਿਆ, ਉਹ ਤਾਂ ਸਿਰਫ ਪ੍ਰਧਾਨ ਮੰਤਰੀ ਨੂੰ ਲੈਣ ਤੇ ਛੱਡਣ ਜਾਂਦਾ ਬਸ। ਸੋ ਇਹ ਧਮਕੀ ਦੇਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋੜ ਦੇਣਗੇ, ਇਹ ਬਹੁਤ ਗਲਤਫਹਿਮੀ 'ਚ ਨੇ, ਜਾਂ ਫਿਰ ਇਹਨੂੰ ਖੁਸ਼ਫਹਿਮੀ ਕਹਿ ਲਓ। ਆਮ ਆਦਮੀ ਪਾਰਟੀ ਦੀ ਸਰਕਾਰ ਇਕੱਲੇ ਆ 3 ਸਾਲ ਨਹੀਂ, ਅਗਲੇ 15 ਸਾਲਾਂ ਵਾਸਤੇ ਆਮ ਆਦਮੀ ਪਾਰਟੀ ਸਰਕਾਰ ਦਾ ਲੋਕ ਮਨ ਬਣਾਈ ਬੈਠੇ ਨੇ। 7 ਸਾਡੇ ਰਾਜ ਸਭਾ ਦੇ ਨੇ, ਰਾਜ ਸਭਾ ਦੇ ਮੈਂਬਰ ਬੈਠੇ ਸਾਡੇ ਸੰਦੀਪ ਪਾਠਕ ਜੀ, 7 ਸਾਡੇ ਰਾਜ ਸਭਾ 'ਚ ਨੇ, 13 ਸਾਡੇ ਜਾਣਗੇ ਹੁਣ ਲੋਕ ਸਭਾ 'ਚ, 20, 4 ਦਿੱਲੀ ਤੋਂ ਆ ਰਹੇ ਆ, 1 ਕੁਰੂਕਸ਼ੇਤਰ ਤੋਂ, 25, 2 ਗੁਜਰਾਤ ਤੋਂ, 2 ਆ ਰਹੇ ਅਸਾਮ ਤੋਂ, 27 28 ਹੋ ਗਏ ਜੀ, 3 ਦਿੱਲੀ ਤੋਂ ਨੇ ਰਾਜ ਸਭਾ, 32 35 ਹੋ ਗਏ। ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰ ਰਹੀ ਹੈ ਆਮ ਆਦਮੀ ਪਾਰਟੀ 4 ਜੂਨ ਨੂੰ। ਆਪਣੀਆਂ ਆਪਣੀਆਂ ਬਚਾਓ। ਖਰਗੋਸ਼ ਨੂੰ ਕਿਸੇ ਨੇ ਕਿਹਾ ਅੱਜ ਮੀਟ ਬਣਾਈਏ, ਉਹ ਕਹਿੰਦਾ ਆਪਣਾ ਬਾਜੇ ਉਹੀ ਬਹੁਤ ਹੈ। ਸੋ ਆਪਣਾ ਫਿਕਰ ਕਰੋ ਜੀ। ਜੋ 5 ਚਰਨਾਂ 6 ਚਰਨਾਂ ਦੇ ਵਿੱਚ ਲੋਕਾਂ ਨੇ ਦੱਸਤਾ ਤੇ ਪ੍ਰਧਾਨ ਮੰਤਰੀ ਦਾ ਭਾਸ਼ਣ ਬਦਲ ਗਿਆ। ਪ੍ਰਧਾਨ ਮੰਤਰੀ ਕਦੇ ਇਸ ਲੈਵਲ ਤੇ ਦੇਖਿਆ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਬੋਲਦਾ ਕਿ ਜੇ ਸਾਨੂੰ ਵੋਟ ਨਾ ਪਾਈ ਤਾਂ ਇੰਡੀਆ ਗਠਬੰਧਨ ਵਾਲੇ ਤੁਹਾਡੀਆਂ 3 ਬੱਕਰੀਆਂ ਚੋਂ 2 ਬੱਕਰੀਆਂ ਲੈ ਜਾਣਗੇ? ਪ੍ਰਧਾਨ ਮੰਤਰੀ ਬੋਲ ਰਹੇ, 2 ਮੱਝਾਂ ਚੋਂ 1 ਮੱਝ ਲੈ ਜਾਣਗੇ। ਜੇ ਤੁਹਾਡੇ ਕੋਲ 2 ਚੱਪਲਾਂ ਨੇ, 1 ਚੱਪਲ ਚੱਕ ਕੇ ਲੈ ਜਾਣਗੇ। ਜੇ ਤੁਹਾਡੇ ਕੋਲ ਸਾਈਕਲ ਹੈ, ਉਹਦਾ ਹੈਂਡਲ ਲੈ ਜਾਣਗੇ ਜਾਂ ਪੈਡਲ ਲੈ ਜਾਣਗੇ। ਇਹ ਸਰਪੰਚ ਲੈਵਲ ਤੱਕ ਦੇ ਵੀ ਮਸਲੇ ਨਹੀਂ ਹੈਗੇ। ਹਿੰਦੀ ਦੇ ਵਿੱਚ ਮੂਲ ਲਫ਼ਜ਼ ਸ਼ਬਦ 1.5 ਲੱਖ ਹੈ, ਬਾਕੀ ਹਰ ਭਾਸ਼ਾ ਅਡਾਪਟ ਕਰਦੀ ਹੈ, ਸੰਸਕ੍ਰਿਤ ਚੋਂ, ਉਰਦੂ ਚੋਂ, ਫਾਰਸੀ ਚੋਂ। ਹਿੰਦੀ ਕੋਲੇ 6.5 ਲੱਖ ਲਫ਼ਜ਼ ਹੈ ਹਿੰਦੀ ਕੋਲੇ, ਪ੍ਰਧਾਨ ਮੰਤਰੀ ਕੋਲੇ 10 ਹੈ।
ਹਿੰਦੁਸਤਾਨ, ਪਾਕਿਸਤਾਨ, ਕਬਰਸਤਾਨ, ਸ਼ਮਸ਼ਾਨ, ਗਾਏ, ਭੈਂਸ, ਬੱਕਰੀ, ਮਟਨ, ਮਛਲੀ, ਮੰਗਲ ਸੂਤਰ, ਬਸ ਆ ਪ੍ਰਧਾਨ ਮੰਤਰੀ। ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਆਪਣੇ 8 ਸਾਲਾਂ ਦੇ ਕੰਮ ਤੇ ਵੋਟ ਮੰਗ ਰਹੇ ਆ। ਮੈਂ ਇਕੱਲੇ 2 ਸਾਲ ਦੇ ਕੰਮਾਂ ਤੇ ਵੋਟ ਮੰਗ ਰਿਹਾ ਕਿ ਮੈਂ ਸਕੂਲ ਬਣਾਤੇ, ਮੈਂ ਬਿਜਲੀ ਫ੍ਰੀ ਕਰਤੀ, ਮੈਂ ਥਰਮਲ ਪਲਾਂਟ ਖਰੀਦ ਲਏ, ਮੈਂ 43,000 ਨੌਕਰੀਆਂ ਦੇਤੀਆਂ, ਮੈਂ ਫਿਊਚਰ 'ਚ ਬਹੁਤ ਇਨਫਰਾਸਟ੍ਰਕਚਰ ਆ ਰਿਹਾ ਹੈ, ਇੰਡਸਟਰੀ ਆ ਰਹੀ ਹੈ, ਵੋਟਾਂ ਪਾਓ, ਪੋਜ਼ਿਟਿਵ ਮੰਗ ਰਹੇ ਹਾਂ। ਆਮ ਆਦਮੀ ਪਾਰਟੀ ਨਾਮ ਕੀ ਰਾਜਨੀਤੀ ਨਹੀਂ ਕਰਤੀ, ਕਾਮ ਕੀ ਕਰਤੀ ਹੈ। ਪ੍ਰਧਾਨ ਮੰਤਰੀ 10 ਸਾਲ ਬਾਅਦ ਇੱਕ ਸਕੂਲ ਨਹੀਂ ਗਿਣਾ ਸਕਦਾ, ਇੱਕ ਨੌਕਰੀ ਨਹੀਂ ਗਿਣਾ ਸਕਦਾ, ਮੰਗਲ ਸੂਤਰ, ਮਟਨ, ਮਛਲੀ, ਪਾਕਿਸਤਾਨ, ਬਸ। ਜੋ ਨਫ਼ਰਤ ਦੀ ਰਾਜਨੀਤੀ ਇਹ ਕਰਦੇ ਆ, ਇਹ ਬਹੁਤ ਖਤਰਨਾਕ ਹੈ ਦੇਸ਼ ਲਈ। ਤਾਨਾਸ਼ਾਹੀ ਜਿਹੜੀ ਆ ਉਹ ਖਤਮ ਕਰਨੀ ਪੈਣੀ ਹੈ। ਬਾਬਾ ਸਾਹਿਬ ਦਾ ਸੰਵਿਧਾਨ ਖਤਰੇ 'ਚ ਹੈ, ਲੋਕਤੰਤਰ ਖਤਰੇ 'ਚ ਹੈ। ਆਪ ਹੀ ਕਹਿ ਚੁੱਕੇ ਹੈ, ਸਾਨੂੰ 400 ਸੀਟਾਂ ਦੇ ਦਿਓ, ਸੰਵਿਧਾਨ ਬਦਲ ਦਿਆਂਗੇ। ਮੁੜ ਕੇ ਦੇਸ਼ 'ਚ ਇਲੈਕਸ਼ਨ ਹੀ ਨਹੀਂ ਹੋਣੀ। ਤਾਂ ਇੱਥੇ ਆ ਕੇ ਧਮਕੀਆਂ ਦੇ ਕੇ ਜਾਂਦੇ ਆ। ਸੋ ਮੈਂ ਕਹਿਣਾ ਚਾਹੁੰਦਾ ਐਚਐਮ ਸਾਹਿਬ ਨੂੰ, ਅਸੀਂ ਤੁਹਾਡਾ ਰਿਗਾਰਡ ਕਰਦੇ ਹਾਂ, ਦੇਸ਼ ਦੇ ਗ੍ਰਹਿ ਮੰਤਰੀ ਹੋ, ਪਰ ਇਸ ਤਰ੍ਹਾਂ ਕਿਤੇ ਆ ਕੇ ਤੁਸੀਂ ਕਿਸੇ ਸਟੇਟ ਨੂੰ ਜਾਂ ਸਟੇਟ ਦੇ ਮੁੱਖ ਮੰਤਰੀ ਨੂੰ ਕਹਿ ਕੇ ਜਾਓ, ਇਹਨੂੰ ਤਾਂ ਅਸੀਂ ਲਾਹ ਦਿਆਂਗੇ, ਇਹਨੂੰ ਤਾਂ ਅਸੀਂ ਤੋੜ ਲਾਂਗੇ, ਇਹਨੂੰ ਤਾਂ ਅਸੀਂ ਡੇਗ ਦਿਆਂਗੇ, ਇਹ ਕੀ ਗੱਲ ਆ? ਕੰਮਾਂ ਕਰਨ ਵਾਸਤੇ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਬਣੇ ਹੋ। ਕਦੇ ਕੋਈ ਪੋਜ਼ਿਟਿਵ ਵੀ ਸੋਚ ਲਿਆ ਕਰੋ ਕਿ ਸਾਡਾ 5,500 ਕਰੋੜ ਆਰਡੀਐਫ ਦਾ ਪਿਆ, ਉਹ ਦੇ ਦਿਓ ਸਾਨੂੰ ਵਾਪਸ। ਸਾਡਾ ਐਨਐਚਐਮ ਦਾ ਪੈਸਾ ਪਿਆ, ਉਹ ਦੇ ਦਿਓ ਸਾਨੂੰ। ਜਦੋਂ ਜਦੋਂ ਸਾਡੇ ਤੋਂ ਚਾਵਲ ਤੇ ਗੇਹੂੰ ਲੈਣਾ ਹੁੰਦਾ, ਉਹ ਤਾਂ ਸਭ ਤੋਂ ਪਹਿਲਾਂ ਫੋਨ ਕਰ ਲੈਂਦੇ ਨੇ ਕਿ ਜਿੰਨਾ ਮਰਜ਼ੀ ਮੋਇਸਚਰ ਹੋਵੇ, ਅਸੀਂ ਖਰੀਦਾਂਗੇ। 220 ਲੱਖ ਟਨ, 220 ਲੱਖ ਮੀਟ੍ਰਿਕ ਟਨ ਚਾਵਲ ਦੇਣਾ, 140 ਲੱਖ ਮੀਟ੍ਰਿਕ ਟਨ ਕਣਕ ਦੇਣਾ, ਤਾਂ ਇਹਨਾਂ ਦਾ ਪੀਡੀਐਸ ਚੱਲਦਾ ਹੈ। ਜਿਹੜੇ ਚ ਕਹਿੰਦੇ ਨੇ 80 ਕਰੋੜ ਅਸੀਂ ਲੋਕਾਂ ਨੂੰ ਫ੍ਰੀ ਦਿੰਦੇ ਹਾਂ, ਕਿੱਥੋਂ ਦਿੰਦੇ ਆ? ਪੰਜਾਬ ਦਿੰਦਾ। ਸੋ ਆ ਕੇ ਤੁਸੀਂ ਪੰਜਾਬ 'ਚ ਧਮਕੀਆਂ ਦਿੰਦੇ ਹੋ ਸਾਨੂੰ। ਸਾਡੇ ਕਿਸਾਨ ਜੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ, ਤੁਸੀਂ ਹਰਿਆਣੇ ਦਾ ਬਾਰਡਰ ਸੀਲ ਐਦਾਂ ਕਰਦੇ ਹੋ ਜਿਵੇਂ ਮਤਲਬ ਇਜ਼ਰਾਈਲ ਤੇ ਯੂਕਰੇਨ ਦਾ ਬਾਰਡਰ ਹੋਵੇ ਉਹਨਾਂ ਦਾ। ਤੁਸੀਂ ਲੈ ਕੇ ਖੜ ਜਾਂਦੇ ਉੱਥੇ ਅਥਰੂ ਗੈਸ ਦੇ ਗੋਲੇ, ਗੋਲੀਆਂ ਚਲਾਉਂਦੇ ਹੋ ਸਿੱਧੀਆਂ, ਰਬੜ ਦੀਆਂ ਗੋਲੀਆਂ ਦੂਜੀਆਂ ਸਿੱਧੀਆਂ। ਇੱਕ ਮੁੰਡਾ ਮਾਰਤਾ ਤੁਸੀਂ ਸ਼ੁਭ ਕਰਨ। ਕੀ ਕਿਸਾਨ ਕੀ ਕਹਿੰਦੇ ਸੀਗੇ? ਗੱਲ ਕਰ ਲਓ ਸਾਡੇ ਨਾਲ। ਗੱਲ ਕਿਉਂ ਨਹੀਂ ਕਰਦੇ? ਦਿੱਲੀ ਨਹੀਂ ਜਾ ਸਕਦੇ। ਕਿਉਂ ਦਿੱਲੀ? ਮੈਂ ਲਾਹੌਰ ਭੇਜਾਂ ਫਿਰ ਉਹਨਾਂ ਨੂੰ? ਤੁਸੀਂ ਦਿੱਲੀ, ਜੇ ਤੁਸੀਂ ਆਏ ਹੋਏ ਹੋ ਦਿੱਲੀ, ਦੇਸ਼ ਦਿੱਲੀ ਤੋਂ ਚੱਲ ਰਿਹਾ, ਤਾਂ ਦਿੱਲੀ ਹੀ ਆਉਣਗੇ ਉਹ। ਮੁਸ਼ਕਲ ਹੱਲ ਕਰਨ ਵਾਸਤੇ ਦਿੱਲੀ ਹੀ ਆਉਣਗੇ। ਆਪ ਕੋਈ ਕੰਮ ਕਰਨਾ ਨਹੀਂ, ਕਿਸੇ ਹੋਰ ਨੂੰ ਕਰਨ ਨਹੀਂ ਦੇਣਾ। ਬਸ ਸਿਰਫ ਇਹ ਕੰਮ ਰੋਕਣਾ ਚਾਹੁੰਦੇ ਨੇ। ਇਹ ਨਹੀਂ ਚਾਹੁੰਦੇ ਭਗਵੰਤ ਮਾਨ ਸਕੂਲ ਕਿਉਂ ਬਣਾਉਣ ਲੱਗ ਗਿਆ, ਭਗਵੰਤ ਮਾਨ ਆਮ ਆਦਮੀ ਕਲੀਨਿਕ ਕਿਉਂ ਬਣਾਉਣ ਲੱਗ ਗਿਆ, ਭਗਵੰਤ ਮਾਨ ਨੇ ਬਿਜਲੀ ਫ੍ਰੀ ਕਿਉਂ ਕਰਤੀ, ਕੇਜਰੀਵਾਲ ਨੇ ਬਿਜਲੀ ਫ੍ਰੀ ਕਰਤੀ। ਦਿੱਲੀ ਦੇ ਸਕੂਲਾਂ ਦੇ ਰਿਜ਼ਲਟ, ਬੱਚੇ ਨੀਟ ਹੈ ਜੇਈ ਕਲੀਅਰ ਕਰਨ ਲੱਗੇ, ਜੱਜ ਬਣਨ ਲੱਗੇ ਦਿੱਲੀ ਦੇ ਗਰੀਬਾਂ ਦੇ ਬੱਚੇ।
ਬਸ ਇਹ ਨਹੀਂ ਚਾਹੁੰਦੇ, ਕਹਿੰਦੇ ਇਹ ਗੱਲ ਫੈਲ ਨਾ ਜਾਵੇ, ਇਸ ਕਰਕੇ ਇਹਨਾਂ ਦੋਨਾਂ ਨੂੰ ਰੋਕ ਲਓ, ਬਸ ਇਹਨਾਂ ਦੋਨੇ ਸਟੇਟਾਂ ਨੂੰ ਰੋਕ ਲਓ, ਇਹ ਗੱਲ ਫੈਲ ਨਾ ਜਾਵੇ ਵੀ ਕੰਮ ਵੀ ਕਰਨੇ ਹੁੰਦੇ ਆ। ਇਹਨਾਂ ਨੇ ਸਿਰਫ ਤੇ ਸਿਰਫ ਹੁਣ ਤੱਕ ਪੋਲਰਾਈਜੇਸ਼ਨ ਦੀ ਰਾਜਨੀਤੀ ਕੀਤੀ ਹੈ। ਇਹਨੂੰ ਇਹਦੇ ਨਾਲ ਲੜਾ ਦਿਓ, ਇਹਨੂੰ ਇਹਦੇ ਨਾਲ ਲੜਾ ਦਿਓ, ਉਹਨੂੰ ਉਹ ਤੋਂ ਡਰਾ ਦਿਓ, ਉਹਨੂੰ ਉਹ ਤੋਂ ਡਰਾ ਦਿਓ। कौम को कबीलों में मत बांटिए, लंबे सफर को मीलों में मत बांटिए। एक बहता दरिया है मेरा भारत देश, इसको नदियों और झीलों में मत बांटिए। ਇਹ ਮੈਂ ਕਹਿਣਾ ਚਾਹੁੰਦਾ ਗ੍ਰਹਿ ਮੰਤਰੀ ਸਾਹਿਬ ਨੂੰ। ਗ੍ਰਹਿ ਮੰਤਰੀ ਸਾਹਿਬ ਕਹਿ ਰਹੇ ਨੇ डॉक्टर भीमराव अंबेडकर, उनकी आत्मा तड़पती होगी, उन्होंने सोचा नहीं होगा कि एक मुख्यमंत्री दिल्ली का जेल में भी मुख्यमंत्री है, इस्तीफा नहीं दिया। मैंने कहा बाबा साहब अंबेडकर की आत्मा उस वक्त बहुत तड़पती होगी, उन्होंने भी सोचा नहीं होगा कि एक तड़ी पार देश का गृह मंत्री बन जाएगा। ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਪਹਿਲਾਂ। ਕਿਹੜੇ ਕਾਨੂੰਨ 'ਚ ਲਿਖਿਆ ਕਿ ਅਸਤੀਫਾ ਦੇਣਾ ਹੈ? ਇਹ ਤਾਂ ਚਾਹੁੰਦੇ ਆ ਤਾਂ ਕਿਸੇ ਨੂੰ ਵੀ ਮੈਨੂੰ ਫੜ ਕੇ ਅੰਦਰ ਕਰ ਦੇਣਗੇ, ਅਸਤੀਫਾ ਦੇ ਦੇ। ਕਿਉਂ ਬਈ? ਕੋਈ ਆਰੋਪ ਲੱਗੇ ਨੇ, ਦੋਸ਼ ਥੋੜੀ ਸਾਬਤ ਹੋਏ ਨੇ। ਚਲਾ ਸਕਦੇ ਆ, ਦਿੱਲੀ ਦੀ ਸਰਕਾਰ ਚੱਲੂਗੀ, ਜੇਲ੍ਹ 'ਚੋਂ ਚੱਲੂਗੀ। ਬਸ ਇਹਨਾਂ ਨੂੰ ਇਹੀ ਦੁੱਖ ਹੈ, ਭਗਵੰਤ ਮਾਨ ਜੇਲ੍ਹ 'ਚ ਕਿਉਂ ਮਿਲਣ ਚਲਾ ਗਿਆ। ਭਗਵੰਤ ਮਾਨ ਇਹ ਸ਼ੂਗਰ ਦੇ ਮਰੀਜ਼ ਨੇ, 2 ਤਰੀਕ ਨੂੰ ਮਾਨਯੋਗ ਕੋਰਟ ਦਾ ਆਦੇਸ਼ ਹੈ, ਦੁਬਾਰਾ ਜਾਣਾ ਪੈਣਾ। ਇਹ ਆਪਣੇ ਪਰਿਵਾਰ ਨਾਲ ਰਹਿ ਸਕਦੇ ਸੀਗੇ ਦਿੱਲੀ, ਪਰ ਇਹ ਇੱਥੇ ਆਏ ਹੋਏ ਨੇ। ਇਹਨਾਂ ਨੂੰ ਕੀ ਲੋੜ ਹੈ ਪੰਜਾਬ 'ਚ, ਕੀ ਲੈਣਾ ਇਹਨਾਂ ਨੇ? ਪਰਿਵਾਰ ਸਮੇਤ ਆਏ ਹੋਏ ਨੇ ਕਿ ਚਲੋ ਪਰਿਵਾਰ ਨਾਲ ਵੀ ਟਾਈਮ ਲਾ ਲਾਂਗੇ, ਨਾਲ ਲੋਕਾਂ ਨੂੰ ਅਵੇਅਰ ਕਰ ਦਈਏ, ਦੇਸ਼ ਬਚਾ ਲਈਏ, ਦੇਸ਼ ਵਾਸਤੇ ਆਏ ਹੋਏ ਨੇ। ਸੋ ਦੇਸ਼ ਭਗਤ ਬੰਦੇ ਆ, ਨਾਨ ਪੋਲੀਟੀਕਲ ਬੈਕਗ੍ਰਾਉਂਡ ਚੋਂ ਆਏ ਆ, ਇਨਕਮ ਟੈਕਸ ਦੇ ਕਮਿਸ਼ਨਰ ਨੇ ਇਹ, ਪ੍ਰੋਫੈਸਰ ਆਈਆਈਟੀ ਪ੍ਰੋਫੈਸਰੀ ਦੀ ਨੌਕਰੀ ਛੱਡ ਕੇ ਆਏ ਆ, ਲੰਡਨ ਤੋਂ ਪੜ੍ਹੇ ਹੋਏ ਆ। ਮੈਂ ਬਹੁਤ ਫੇਮਸ ਕਲਾਕਾਰ ਸੀ, ਸਾਨੂੰ ਕੀ ਲੋੜ ਸੀ ਇਹਨਾਂ ਨਾਲ ਪੰਗਾ ਲੈਣ ਦੀ? ਜੇ ਇਹ ਚੱਜਦੇ ਹੁੰਦੇ ਤਾਂ ਆ ਕੇ ਹੁਣ ਧਮਕੀਆਂ ਦਿੰਦੇ ਆ ਇਹ। ਸੋ ਇਹ ਧਮਕੀਆਂ ਗਿੱਦੜ ਧਮਕੀਆਂ ਨਹੀਂ ਚੱਲਣੀਆਂ। ਪੰਜਾਬੀ ਇਸ ਗੱਲ ਤੇ ਬਹੁਤ ਨਾਰਾਜ਼ ਨੇ। ਕੱਲ੍ਹ ਦੇ ਮੈਨੂੰ ਫੋਨ ਆ ਰਹੇ ਨੇ ਕਿ ਜੀ ਐਂ ਕਿਵੇਂ ਕਹਿ ਗਿਆ ਇਹ ਕਿ ਸਰਕਾਰ ਤੋੜ ਦਾਂਗੇ। ਕਿਵੇਂ ਤੋੜਨਗੇ ਇਹ ਤਾਂ ਦੱਸ ਦਿਓ। ਰਾਸ਼ਟਰਪਤੀ ਰਾਜ ਲਾਉਂਗੇ, 356 ਯੂਜ਼ ਕਰੋਗੇ, ਜਾਂ ਬੰਦੇ ਖਰੀਦੋਗੇ, ਜਾਂ ਕੀ ਕਰੋਗੇ? ਇਹ ਪੰਜਾਬ ਹੈ ਜੀ, ਇੱਥੇ ਪੰਜਾਬੀ ਅਣਖ ਤੇ ਇੱਜ਼ਤ ਲਈ ਮਰ ਮਿਟਦੇ ਆ। ਸੋ ਸਾਡੀ ਪੰਜਾਬ ਦੀ ਤੁਸੀਂ ਜਿਹੜੀ ਗਰਿਮਾ ਹੈ ਉਹਨੂੰ ਹੱਥ ਪਾਉਣ ਦੀ ਕੋਸ਼ਿਸ਼ ਨਾ ਕਰੋ। ਤੇ ਤੁਸੀਂ ਆ ਕੇ ਕਹਿੰਦੇ ਹੋ ਬਿੱਟੂ को मैं बड़ा बंदा बना दूंगा, इसको मैं छोटा बना दूंगा, तो आप भाग्य विधाता हो गए? तुम बनाओगे बड़ा बंदा छोटा बंदा?
एक उनका कह रहा है कि मोदी जी भगवान का रूप है, भगवान जगन्नाथ मोदी जी के भक्त हैं। ਤੁਸੀਂ ਦੇਖੋ ਹੰਕਾਰ ਦੀ ਹਾਈਟ। 2014 ਚ ਕਹਿੰਦਾ ਮੈਂ ਪ੍ਰਧਾਨ ਸੇਵਕ, 2019 ਚ ਕਹਿੰਦਾ ਮੈਂ ਚੌਂਕੀਦਾਰ, 2024 ਚ ਕਹਿੰਦਾ ਭਗਵਾਨ ਦਾ ਅਵਤਾਰ। ਕਿੱਥੇ ਤੱਕ ਪਹੁੰਚ ਗਿਆ ਹੈ? ਇਹ ਹੰਕਾਰ ਹੈ ਜੀ। ਪੰਜਾਬੀ ਦੀ ਕਹਾਵਤ ਹੈ, ਅੱਤ ਤੇ ਖੁਦਾ ਦਾ ਵੈਰ। ਇਹ ਅੱਤ ਕਰ ਰਹੇ ਨੇ, ਇਹਨੂੰ ਪਤਾ ਨਹੀਂ ਹੈਗਾ ਆੜੇ ਤੇ ਅੱਧਕ ਤੱਤਾ ਅੱਤ। ਜਦੋਂ ਅੱਤ ਹੋ ਜੇ, ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ। ਆੜੇ ਤੇ ਟਿੱਪੀ ਤੱਤਾ ਅੰਤ।